ਸਾਬਕਾ ਅਕਾਲੀ M C ਨੇ ਆਪਣੇ ਆਪ ਨੂੰ ਮਾਰੀ ਗੋਲੀ। ਪੰਜਾਬ ਵਿੱਚ ਅਕਾਲੀ ਸਰਕਾਰ ਸਮੇਂ M C ਰਹੇ ਬੱਬੀ ਮਾਨ, ਜਿਨ੍ਹਾਂ ਦੀ ਉਮਰ ਤਕਰੀਬਨ ਪੈਂਹਠ ਸਾਲ ਦੱਸੀ ਜਾ ਰਹੀ ਹੈ, ਅੱਜ ਸ਼ਾਮ ਸ਼ੱਕੀ ਹਾਲਾਤਾਂ ਵਿੱਚ ਘਰ ਦੇ ਬਾਹਰ ਬਣੀ ਆਪਣੀ ਵਰਕਸ਼ਾਪ ਵਿੱਚ ਮਾਰੀ ਆਪਣੇ ਆਪ ਨੂੰ ਗੋਲੀ। ਮੌਕੇ ਤੇ ਪਹੁੰਚੇ ਪੁਲਿਸ ਕਰ ਰਹੀ ਹੈ ਸਾਰੇ ਮਾਮਲੇ ਦੀ ਜਾਂਚ। ਭੇਜ ਦੇਣਾ ਘਟਨਾ ਪਟਿਆਲਾ ਦੇ ਰਾਘੂ ਮਾਜਰਾ ਇਲਾਕੇ ਦੀ। ਮੌਕੇ ਤੇ ਪਹੁੰਚੇ ਥਾਣਾ ਕੋਤਵਾਲੀ ਇੰਚਾਰਜ ਜਸਪ੍ਰੀਤ ਕਾਹਲੋਂ ਨੇ ਦੱਸਿਆ ਕਿ ਇੱਕ ਘੰਟਾ ਪਹਿਲਾਂ ਦੀ ਘਟਨਾ ਹੈਗੀ ਹੈ। ਜਿਸ ਤਰ੍ਹਾਂ ਹੀ ਸਾਨੂੰ ਪਤਾ ਲੱਗਿਆ ਤਾਂ ਤੁਰੰਤ ਮੌਕੇ ਤੇ ਪੁਲਿਸ ਪਹੁੰਚੀ ਹੈ। ਕਾਹਲੋਂ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਮਾਮਲਾ ਆਤਮ ਹੱਤਿਆ ਦਾ ਲੱਗ ਰਿਹਾ, ਪਰ ਪੁਲਿਸ ਸਾਰੇ ਪੱਖਾਂ ਤੋਂ ਜਾਂਚ ਕਰੇਗੀ। ਮੌਕੇ ਤੇ ਹਥਿਆਰ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ ਤੇ ਬਾਡੀ ਨੂੰ ਪੋਸਟਮਾਰਟਮ ਲਈ ਸਰਕਾਰੀ ਰਜਿੰਦਰਾ ਹਸਪਤਾਲ ਭੇਜਿਆ ਜਾ ਰਿਹਾ ਹੈ।
ਮੇਰਾ ਨਾਮ ਸੁਰੇਸ਼ ਹੈ ਜੀ।
ਸੁਰੇਸ਼ ਜੀ, ਕਿਹੜੀ ਜਗ੍ਹਾ ਹੈਗੇ ਉਹਦੇ ਕੀ ਘਟਨਾ ਹੋਈ ਹੈ?
ਇਹ ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ ਅੱਜ ਢਾਈ ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਅਹ, ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ ਘਟਨਾ ਜੀ।
ਆ ਉਸ ਤੋਂ ਬਾਅਦ ਪੁਲਿਸ ਵਗੈਰਾ ਆਈ ਹੈ?
ਹੁਣ ਆਈ ਹੈ ਜੀ ਪੁਲਿਸ।
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ ਇਸ ਤਰ੍ਹਾਂ ਦੀ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਤੀ ਰੰਜਸ, ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ M C ਸੀਗੇ?
ਹਾਂਜੀ ਹਾਂਜੀ।
ਇਹ ਹਾਂਜੀ, ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ ਪੰਦਰਾਂ ਕੁ ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਅ, ਬੱਬੀ ਮਾਨ ਹੈਗੇ ਨੇ, ਜਿਹੜੇ ਕੋਈ ਐਕਸ ਐਮਸੀ ਨੇ, ਵੀ ਇਹਨਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਜਿਹੜਾ ਕਿ ਹਾਲੇ ਤੱਕ ਤਾਂ ਸੁਸਾਈਡ ਕੇਸ ਲੱਗਦਾ। ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬਾਡੀ ਨੂੰ ਮੋਰਚਰੀ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਘਰਦਿਆਂ ਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਹਥਿਆਰ ਹੈ ਉਹ ਲਾਇਸੈਂਸੀ ਸੀ ਉਹਨਾਂ ਦਾ ਆਪਦਾ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨੁਸਾਰ ਲਾਇਸੈਂਸੀ ਸੀ। ਲਾਇਸੈਂਸ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜੀ, ਬਿਲਕੁਲ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਤਿੰਨ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ। ਸਾਨੂੰ ਅੱਧੇ ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਹੈ, ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ।
ਪ੍ਰਾਈਮਰੀ ਪ੍ਰਾਈਮਰੀ ਕੇਸ ਕੋਈ ਕਾਰਨ ਪਤਾ ਚੱਲਾ ਜੀ?
ਪ੍ਰਾਈਮਰੀ ਫੇਸ ਇਹ ਸੁਸਾਈਡ ਕੇਸ ਲੱਗ ਰਿਹਾ ਜੀ, ਬਾਕੀ ਪੁੱਛ ਪੁੱਛਤਾਛ ਕਰਦੇ ਹਾਂ ਜੀ ਫੈਮਿਲੀ ਮੈਂਬਰਸ ਦੇ, ਜਿਹੜੇ- ਜੋ ਵੀ ਬਿਆਨ ਲਿਖਾਣਗੇ ਜਿਸ ਹਿਸਾਬ ਦੇ, ਉਸ ਹਿਸਾਬ ਦੀ ਕਾਰਵਾਈ ਕੀਤੀ ਜਾਊਗੀ।
ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ, ਕੋਈ ਰੰਜਿਸ਼ ਜਾਂ?
ਨਹੀਂ, ਹਾਲੇ ਤੱਕ ਕੁਝ ਨਹੀਂ ਕਿਹਾ ਜੀ, ਹਾਲੇ ਤੱਕ ਕੁਝ ਨਹੀਂ ਕਿਹਾ।
Thank you ਜੀ।